ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦਾ ਮਹੀਨਾ ਸਰਬੰਸਦਾਨੀ ਦਸ਼ਮੇਸ਼ ਪਿਤਾ ਦੇ ਸ਼ਹੀਦੀ ਜੋ ਪਰਿਵਾਰ ਤੇ ਪਰਿਵਾਰ ਵਿਛੋੜੇ ਦੇ ਨਾਲ ਸੰਬੰਧਿਤ ਹੈ। ਪੋਹ ਦਾ ਮਹੀਨਾ ਸਿੱਖ ਇਤਿਹਾਸ ਵਿੱਚ ਇੱਕ ਵਿਲੱਖਣ ਮਹੱਤਤਾ ਰੱਖਦਾ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਆਨੰਦਗੜ੍ਹ ਦਾ ਕਿਲ੍ਹਾ ਛੱਡ ਕੇ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਸਮੇਤ ਜਿਹੜੇ ਉਹ ਇਸ ਧਰਤੀ ਤੇ ਪਹੁੰਚੇ ਸਨ, ਤਾਂ ਪਿੱਛੋਂ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਨੇ ਜਿਹੜਾ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਭਾਈ ਉਦੇ ਸਿੰਘ ਜੀ ਪੰਜਾਹ ਸਿੰਘਾਂ ਦੇ ਨਾਲ ਸਵੇਰ ਦੀ ਤੜਕਸਾਰ ਹੁੰਦੇ ਹੀ ਜਿਹੜੇ ਨੇ ਉਹ ਜੰਗ ਕਰਦੇ ਸ਼ਹੀਦ ਹੋ ਗਏ ਤੇ ਫਿਰ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਆਸਾ ਦੀ ਵਾਰ ਕੀਤੀ ਤੇ ਭਾਈ ਜੀਵਨ ਸਿੰਘ ਜੀ ਨੂੰ ਜਿਹੜਾ ਆ ਉਹ ਪਹਿਰਾ ਦੇਣ ਦੇ ਲਈ ਆਖਿਆ ਗਿਆ। ਤਾਂ ਭਾਈ ਜੀਵਨ ਸਿੰਘ ਜੀ ਵੀ ਜਿਹੜੇ ਨੇ ਉਹ ਮੁਗਲਾਂ ਦੇ ਨਾਲ ਲੋਹਾ ਲੈਂਦੇ ਹੋਏ ਸ਼ਹੀਦ ਹੋ ਗਏ। ਤਾਂ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਭੱਠਾ ਸਾਹਿਬ ਹੁੰਦੇ ਹੋਏ ਜਿਹੜਾ ਆ ਕੋਟਲਾ ਨਿਹੰਗ ਜਿਹੜਾ ਪਹੁੰਚ ਜਾਂਦੇ ਨੇ, ਰੋਪੜ ਵਿਖੇ ਇਹ ਅਸਥਾਨ ਹੈ। ਤਾਂ ਦੂਸਰੇ ਥਾਂ ਤੇ ਗੱਲ ਕਰਦੇ ਹਾਂ ਤਾਂ ਪਰਿਵਾਰ ਦੋ ਹਿੱਸਿਆਂ ਦੇ ਵਿੱਚ ਵਟ ਜਾਂਦਾ ਹੈ। ਪਹਿਲਾ ਜੋ ਪਰਿਵਾਰ ਹੈ ਉਹ ਮਾਤਾ ਗੁਜਰੀ ਜੀ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੋ ਕਿ ਇਸ ਸਰਸਾ ਨਦੀ ਤੋਂ ਵਿਛੜ ਜਾਂਦੇ ਨੇ, ਤੇ ਦੂਸਰਾ ਜੋ ਹਿੱਸਾ ਹੈ ਗੁਰੂ ਗੋਬਿੰਦ ਸਿੰਘ ਜੀ, ਚਾਲੀ ਸਿੰਘ ਤੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜਿਹੜੇ ਚਮਕੌਰ ਦੀ ਗੜੀ ਦੇ ਵਿੱਚ ਜਾਂਦੇ ਨੇ, ਤੇ ਉੱਥੇ ਦਾ ਇਤਿਹਾਸ ਜਿਹੜਾ ਆ ਉਹ ਤੁਸੀਂ ਭਲੀ ਭਾਂਤ ਜਾਣਦੇ ਹੋ। ਤਾਂ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਤਾਂ ਇਹ ਰੂਪਨਗਰ ਦੇ ਵਿੱਚ ਪੈਂਦਾ ਆ ਜੋ ਕਿ ਪੰਜਾਬ ਦਾ ਜ਼ਿਲ੍ਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਧਰਤੀ ਦੇ ਆਲੇ ਦੁਆਲੇ ਪਾਣੀ ਹੀ ਪਾਣੀ ਸੀ। ਤਾਂ ਜਦੋਂ ਉਹ ਸਮਾਂ ਸੀ ਤਾਂ ਬਾਰਿਸ਼ ਹੋ ਰਹੀ ਸੀ ਤਾਂ ਅੱਤ ਦੀ ਜਿਹੜੀ ਆ ਕਹਿਰ ਸਰਸਾ ਨਦੀ ਨੇ ਕੀਤੀ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਫਿਰ ਇੱਕ ਬਚਨ ਵੀ ਹੋਇਆ ਸੀ। ਇਤਿਹਾਸਕਾਰ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਸਰਸਾ ਨਦੀ ਨੂੰ ਕਿਹਾ ਸੀ ਕਿ ਅੱਜ ਤਾਂ ਤੂੰ ਚੜ੍ਹ ਆਈ ਐ, ਅੱਗੇ ਤੋਂ ਤੂੰ ਕਦੇ ਨਹੀਂ ਚੜ੍ਹੇਂਗੀ। ਤਾਂ ਉਦੋਂ ਤੋਂ ਜੋ ਇਸ ਸਰਸਾ ਨਦੀ ਦਾ ਜੋ ਮਾਹੌਲ ਹੈ, ਜੋ ਸੁਭਾਅ ਆ, ਉਹ ਸ਼ਾਂਤ ਹੀ ਦਿਖਦਾ ਹੈ।